ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਤਸੰਗ ਦਾ ਸੰਜੋਗ ਮੇਰੀ ਮੰਗਣੀ ਹੋਈ, ਵਿਕਾਰਾਂ ਦਾ ਵਿਯੋਗ ਸਾਡਾ ਵਿਆਹ ਹੋਇਆ ਭਗਤੀ ਦੇ ਨਾਲ। ਹੁਣ ਤ੍ਰਿਪਤਾ ਜੀ ਆਖਰ ਦੇ ਵਿੱਚ ਪੁੱਛਦੀਆਂ ਨੇ, ਕਵੀ ਸੰਤੋਖ ਸਿੰਘ ਨੇ ਜਿਸ ਢੰਗ ਨਾਲ ਲਿਖਿਆ ਉਹ ਤੇ ਪੰਦਰਾਂ ਸੋਲਾਂ ਸਫੇ ਨੇ, ਹੁਣ ਪੜ੍ਹਿਆ ਵੀ ਜਾਏ ਤੇ ਟਾਈਮ ਲੱਗਦਾ ਹੈ। ਇਸ ਭਗਤੀ ਰੂਪੀ ਕਾਮਣ ਨੇ ਜੋ ਤੁਹਾਡੀ ਪਤਨੀ ਹੈ, ਕਿਸੇ ਸੰਤਾਨ ਨੂੰ ਵੀ ਜਨਮ ਦਿੱਤਾ ਹੈ, ਔਲਾਦ ਵੀ ਹੈ ਤੁਹਾਡੀ, ਕਿਸੇ ਪੁੱਤ ਨੂੰ ਵੀ ਜਨਮ ਦਿੱਤਾ ਹੈ। ਸਤਿਗੁਰੂ ਕਹਿੰਦੇ ਨੇ ਹਾਂ, ਸਾਹਾ ਸੰਜੋਗ ਵਿਆਹ ਵਿੰਜੋਗ, ਸਚ ਸੰਤਤ ਕਹੋ ਨਾਨਕ ਜੋਗ। ਇਸ ਭਗਤੀ ਰੂਪੀ ਕਾਮਣ ਨੇ ਬ੍ਰਹਮ ਗਿਆਨ ਨੂੰ ਜਨਮ ਦਿੱਤਾ ਹੈ, ਸਤ ਨੂੰ ਜਨਮ ਦਿੱਤਾ ਹੈ, ਮਹਾਨ ਗਿਆਨ ਨੂੰ ਜਨਮ ਦਿੱਤਾ ਹੈ। ਔਰ ਮੈਂ ਇਸ ਪਰਿਵਾਰ ਜੋਗਾ ਹੋ ਗਿਆ, ਇਹ ਮੇਰਾ ਪਰਿਵਾਰ ਹੈ। ਮਾਂ ਚਾਲੀ ਬੰਦਿਆਂ ਦਾ ਪਰਿਵਾਰ ਹੋਵੇ ਤੇ ਇਹ ਪਰਿਵਾਰ ਨਹੀਂ, ਉਹ ਯਤੀਮ ਹੈ, ਯਤੀਮ ਹੈ। ਤੇ ਜਿਹਦੇ ਕੋਲ ਇਹ ਪਰਿਵਾਰ ਹੈ ਉਹ ਹਰ ਜਗ੍ਹਾ ਆਨੰਦਿਤ ਹੈ, ਆਨੰਦਿਤ ਹੈ। ਮਾਂ ਮੈਂ ਇਕੱਲਾ ਨਹੀਂ ਆਉਂਦਾ, ਇਹ ਸਾਰਾ ਪਰਿਵਾਰ ਮੇਰੇ ਨਾਲ ਹੁੰਦਾ। ਤਫਸੀਲ ਹੁਣ ਇਸ ਤਰ੍ਹਾਂ ਹੈ, ਜਿੱਥੇ ਸਤਸੰਗ ਹੈ ਉੱਥੇ ਚੰਗੀ ਮਤ ਹੈ, ਜਿੱਥੇ ਚੰਗੀ ਮਤ ਹੈ ਵਿਕਾਰਾਂ ਦਾ ਤਿਆਗ ਹੈ, ਜਿੱਥੇ ਵਿਕਾਰਾਂ ਦਾ ਤਿਆਗ ਹੈ ਸਬਰ ਸੰਤੋਖ ਹੈ, ਜਿੱਥੇ ਸਬਰ ਸੰਤੋਖ ਹੈ ਆਪਣੀ ਮਿਹਨਤ ਆਪਣੀ ਕਿਰਤ ਤੇ ਹੀ ਭਰੋਸਾ ਹੈ, ਭਰੋਸਾ ਹੈ। ਜਿੱਥੇ ਆਪਣੀ ਕੀਤੀ ਹੋਈ ਮਿਹਨਤ ਤੇ ਕਿਰਤ ਤੇ ਹੀ ਭਰੋਸਾ ਹੈ ਉੱਥੇ ਇਕਾਗਰਤਾ ਹੈ, ਜਿੱਥੇ ਇਕਾਗਰਤਾ ਹੈ ਉੱਥੇ ਭਗਤੀ ਹੈ, ਜਿੱਥੇ ਭਗਤੀ ਹੈ ਉੱਥੇ ਗਿਆਨ ਹੈ, ਤੇ ਜਿੱਥੇ ਗਿਆਨ ਹੈ ਭਗਵਾਨ ਆਪ ਉੱਥੇ ਹੀ ਹੈ, ਪਰਮਾਤਮਾ ਆਪ ਉੱਥੇ ਹੀ ਹੈ। ਸਤਿਗੁਰੂ ਕਹਿੰਦੇ ਨੇ ਮੈਂ ਇਸ ਪਰਿਵਾਰ ਜੋਗਾ, ਇਹ ਮੇਰਾ ਪਰਿਵਾਰ ਹੈ। ਚੰਗੀ ਮਤ ਨਹੀਂ ਕਿਉਂਕਿ ਸਤਸੰਗ ਨਹੀਂ, ਮੂਲ ਸਤਸੰਗ ਤੋਂ ਗੱਲ ਚੱਲੇਗੀ। ਬਿਨ ਭਾਗਾਂ ਸਤਸੰਗ ਨ ਲੱਭੇ, ਮਿਲ ਸੰਗਤ ਮੈਲ ਭਰੀਜੈ ਜੀ, ਬਿਨ ਸੰਗਤ ਮੈਲ ਭਰੀਜੈ ਜੀ। ਕਈ ਦਫਾ ਪ੍ਰਾਚੀਨ ਕਾਲ ਵਿੱਚ ਅੱਜ ਮੰਗਣੀ ਹੋਈ ਹੈ, ਕਈ ਸਾਲਾਂ ਬਾਅਦ ਵਿਆਹ ਹੁੰਦਾ ਸੀ ਜਾਂ ਕਈ ਮਹੀਨਿਆਂ ਬਾਅਦ। ਅੱਜ ਸਤਸੰਗ ਕੀਤਾ ਹੈ, ਕਿਸੇ ਦਿਨ ਖੇਡ ਬਣ ਜਾਏਗੀ, ਬਣ ਜਾਏਗੀ, ਸੰਬੰਧ ਜੁੜ ਜਾਏਗਾ। ਔਰ ਇਹ ਵਾਸਤਵਿਕ ਜੋ ਪਰਿਵਾਰ ਹੈ ਜਿਹਦੇ ਮਿਲਦਿਆਂ ਹੀ ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ, ਜੀਵਨ ਸਫਲ ਹੋ ਜਾਂਦਾ ਹੈ, ਜਗਤ ਦੀ ਯਾਤਰਾ, ਸੰਸਾਰ ਦੀ ਯਾਤਰਾ ਸਫਲ ਹੋ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਹਿਰਾਮਤ ਕਰਨ, ਬਖਸ਼ਿਸ਼ ਕਰਨ, ਸਾਡੀ ਵੀ ਜੀਵਨ ਯਾਤਰਾ ਸਫਲ ਹੋਵੇ, ਕੀਤਾ ਹੋਇਆ ਸਤਸੰਗ ਫਲਦਾਇਕ ਹੋਵੇ।
ਇੱਥੇ ਜਦ ਵੀ ਹਾਜ਼ਰੀ ਭਰੀ ਦੀ ਤੇ ਬਜ਼ੁਰਗ ਬਾਬਾ ਬਾਬਾ ਦਰਸ਼ਨ ਸਿੰਘ ਜੀ ਖੁੱਲੀ ਵਾਲੇ ਯਾਦ ਆ ਜਾਂਦੇ ਨੇ। ਗਾਲਬਨ ਪੱਚੀ ਤੀਹ ਸਾਲ ਬਲਕਿ ਇਸ ਤੋਂ ਵੀ ਪੁਰਾਣਾ ਸੰਜੋਗ ਜੁੜਿਆ ਸੀ ਇੰਗਲੈਂਡ ਏਅਰਪੋਰਟ ਤੇ। ਉਹ ਸਾਹਮਣੇ ਬੈਠੇ ਸਨ ਸੀਟ ਤੇ ਕੁਰਸੀ 'ਚ, ਵੇਟਿੰਗ ਹਾਲ ਦੇ 'ਚ ਬੈਠੇ ਸੀ। ਅਸੀਂ ਪਲੇਨ ਪਕੜਨਾ ਸੀ ਬ੍ਰਿਟਿਸ਼ ਏਅਰਵੇਜ਼ ਦਾ ਟੋਰਾਂਟੋ ਲਈ, ਉਹ ਵੀ ਟੋਰਾਂਟੋ ਜਾ ਰਹੇ ਸਨ, ਮੈਂ ਵੀ। ਮੇਰੇ ਕੋਲ ਆ ਕੇ ਬੈਠੇ, ਕਹਿਣ ਲੱਗੇ ਗਿਆਨੀ ਸਿੰਘ ਲੱਗਦੇ ਹੋ। ਮੈਂ ਕਿਹਾ ਹਾਂ, ਗੁਰਬਾਣੀ ਦੀ ਕਥਾ ਕਰਦੇ ਹਾਂ। ਕਿੱਥੇ ਜਾ ਰਹੇ ਹੋ? ਟੋਰਾਂਟੋ। ਮੈਂ ਵੀ ਟੋਰਾਂਟੋ ਜਾ ਰਿਹਾ। ਉਤਰੇ ਟੋਰਾਂਟੋ, ਪੰਦਰਾਂ ਵੀਹ ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ ਹੋਏ ਸਨ। ਦਾਸ ਨੂੰ ਗੁਰਦੁਆਰੇ ਦੇ ਪ੍ਰਬੰਧਕ ਲੈਣ ਵਾਸਤੇ ਆਏ ਹੋਏ ਸਨ। ਉਹਨਾਂ ਨੇ ਕਿਹਾ ਗਿਆਨੀ ਜੀ ਲੇਟ ਹੋ ਗਿਆ, ਛੇਤੀ ਚੱਲੀਏ। ਗੁਰਪੁਰਬ ਮਨਾਇਆ ਜਾ ਰਿਹਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ। ਤੇ ਬਾਬਾ ਜੀ ਕਹਿਣ ਲੱਗੇ ਆਪਾਂ ਵੀ ਚੱਲਦੇ ਹਾਂ, ਗੁਰੂ ਗੁਰਪੁਰਬ ਦਾ ਸਮਾਗਮ ਦੇਖ ਕੇ ਚੱਲਾਂਗੇ। ਭਾਵੇਂ ਉਹ ਜਿਹੜੇ ਵੀਹ ਪੱਚੀ ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ, ਬਾਬਾ ਜੀ ਅੱਗੇ ਉਡੀਕਦੀਆਂ ਪਈਆਂ ਨੇ ਸੰਗਤਾਂ, ਉੱਥੇ ਜਾਣਾ ਉੱਥੇ ਜਾਣਾ। ਕਹਿੰਦੇ ਨਹੀਂ, ਗੁਰਦੁਆਰੇ ਚੱਲਾਂਗੇ, ਗੁਰਪੁਰਬ ਦੇ ਸਮਾਗਮ ਦੇ ਵਿੱਚ ਹਾਜ਼ਰੀ ਭਰਾਂਗੇ। ਉੱਥੇ ਦਾਸ ਨੇ ਵੀਹ ਦਿਨ ਕਥਾ ਕਰਨੀ ਸੀ। ਇਹਨਾਂ ਦੀ ਰਿਹਾਇਸ਼ ਬਾਅਦ ਜਿਹੜੀ ਤੀਹ ਪੈਂਤੀ ਮੀਲ ਤੋਂ ਸੀ, ਰੋਜ਼ ਦੋਵੇਂ ਵਕਤ ਕਥਾ ਸੁਣਨ ਆਉਂਦੇ ਰਹੇ। ਫਿਰ ਜਿਹੜੀਆਂ ਗੱਲਾਂ ਉਹ ਮੈਨੂੰ ਕਰਦੇ ਰਹੇ, ਜੋ ਉਹਨਾਂ ਨਾਲ ਘਟੀਆਂ ਔਰ ਸੁਣਾਉਂਦੇ ਰਹੇ। ਤੋ ਇਸ ਤਰ੍ਹਾਂ ਸਾਡਾ ਇਹ ਸੰਬੰਧ ਪਿਤਾ ਪੁੱਤਰ ਵਾਲਾ ਬਣਿਆ। ਬਹੁਤ ਉਹਨਾਂ ਨੇ ਮੇਰੇ ਨਾਲ ਪਿਆਰ ਕੀਤਾ ਔਰ ਇਸ ਡੇਰੇ 'ਚ ਆਉਂਦਿਆਂ ਉਹਨਾਂ ਦਾ ਪਿਆਰ ਚੇਤੇ ਆ ਜਾਂਦਾ। ਸਤਿਗੁਰ ਰਹਿਮਤ ਕਰਨ, ਸੰਗਤਾਂ ਤੇ ਉਹਨਾਂ ਦੀ ਅਸੀਸ ਬਰਸਦੀ ਰਹੇ ਔਰ ਬਾਬਾ ਗੁਰਦੇਵ ਸਿੰਘ ਜੀ ਉਹਨਾਂ ਦੀ ਇੱਛਾਵਾਂ ਤੇ ਪੂਰੇ ਉਤਰਨ ਔਰ ਉਸੇ ਢੰਗ ਨਾਲ ਸੰਗਤ ਤੇ ਪੰਗਤ ਦੀ ਮਰਿਆਦਾ ਚਲਾਈ ਰੱਖਣ। ਦਾਸ ਦੀ ਇਤਨੀ ਸੇਵਾ ਪ੍ਰਵਾਨ ਕਰਨੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।